ਤੇ ਸਿੱਖ ਕਹਿੰਦੇ, ਮਹਾਰਾਜ ਕਵਨ ਸਰੂਪ ਆਪਨ ਪ੍ਰਭ ਕੀਨਾ। ਤੇ ਮਹਾਰਾਜ ਨੂੰ ਕਹਿਣ ਲੱਗੇ, ਮਹਾਰਾਜ ਇਹ ਕੈਸਾ ਸਰੂਪ ਧਾਰ ਲਿਆ ਤੁਸੀਂ? ਅਸੀਂ ਉਹਨੂੰ ਟੱਚ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ ਹੱਥ ਲਾਉਣ ਦੀ, ਪਰ ਮਹਾਰਾਜ ਹੱਥ ਛੂਹਿਆ ਨਹੀਂ ਜਾਂਦਾ, ਹੱਥ ਵਾਪਸ ਆ ਜਾਂਦਾ ਖਾਲੀ ਬਿਨਾਂ ਛੂਹਿਆ। ਤੇ ਪਾਤਸ਼ਾਹ ਜੀ ਨੇ ਉਸ ਵੇਲੇ ਕਿਹਾ, ਖਾਲਸਾ ਜੀ, ਜੇ ਸਾਡੇ ਸਰੂਪ ਦੇ ਦਰਸ਼ਨ ਕਰਨੇ ਹਨ ਤਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕਰੋ। ਮਹਾਰਾਜ ਜੇ ਬਚਨ ਕਰਨੇ ਹੋਣ ਤਾਂ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਜੇ ਸਾਡੇ ਨਾਲ ਬਚਨ ਕਰਨੇ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹੋ, ਤੁਸੀਂ ਸਾਡੇ ਨਾਲ ਬਚਨ ਕਰੋਗੇ। ਗੁਰੂ ਦਰਸ ਜਿਹ ਦੇਖਣਾ ਸ੍ਰੀ ਗ੍ਰੰਥ ਦਰਸਾਏ, ਬਾਤ ਕਰਨ ਗੁਰ ਸੋ ਚਹੈ ਪੜੈ ਗ੍ਰੰਥ ਮਨ ਲਾਏ। ਇਸ ਕਰਕੇ ਸਿਆਣੇ ਨਾ, ਜਿਹੜੇ ਸਿਆਣੇ ਨੇ, ਜਿਨ੍ਹਾਂ ਦੇ ਮਨ ਵਿੱਚ ਭੈ ਹੈ ਗੁਰੂ ਦਾ, ਗੁਰੂ ਕੇ ਸ਼ਬਦ ਦਾ ਡਰ ਹੈ, ਅਦਬ ਹੈ, ਉਹ ਅੱਜ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਤੋਂ ਬਗੈਰ ਆਪਣਾ ਜੀਵਨ ਦੀ, ਆਪਣੇ ਸਵੇਰ ਦੀ, ਦਿਨ ਦੀ ਸ਼ੁਰੂਆਤ ਨਹੀਂ ਕਰਦੇ। ਸਾਡੇ ਬਜ਼ੁਰਗ, ਸਾਡੇ ਇਤਿਹਾਸ ਵਿੱਚ ਆਇਆ, ਜੇ ਉਹਨਾਂ ਨੇ ਜੰਗਾਂ ਵੀ ਲੜੀਆਂ ਅੰਗਰੇਜ਼ਾਂ ਦੇ ਵੇਲੇ, ਤਾਂ ਬਿਲਕੁਲ ਛੋਟੇ ਜਿਹੜੇ ਸਰੂਪ ਸਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਆਪਣੇ ਦੁਮਾਲੇ ਵਿੱਚ ਰੱਖਦੇ ਸੀ। ਜਦੋਂ ਸਮਾਂ ਮਿਲਦਾ ਉਹਦੇ ਵਿੱਚੋਂ ਸ੍ਰੀ ਮੁਖਵਾਕ ਲੈ ਕੇ ਫਿਰ ਆਪਣੇ ਦਿਨ ਦਾ ਅੱਗੇ ਦਾ ਕਾਰਜ ਕਰਦੇ ਸੀ। ਇਸ ਕਰਕੇ ਆਪਾਂ ਵੀ ਇਹਨਾਂ ਬਜ਼ੁਰਗਾਂ ਤੋਂ, ਇਹਨਾਂ ਸਿਆਣੇ ਗੁਰਸਿੱਖਾਂ ਤੋਂ ਸਿੱਖ ਲਈਏ ਕਿ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੇ ਵੇਲੇ ਸਹੂਲਤ ਨਹੀਂ ਸੀ, ਪਰ ਫਿਰ ਵੀ ਉਹਨਾਂ ਨੇ ਬਾਣੀ ਦਾ ਪੱਲਾ ਨਹੀਂ ਛੱਡਿਆ। ਅੱਜ ਸਾਡੇ ਕੋਲ ਸਭ ਕੁਛ ਹੈ। ਇੱਕ ਐਪ ਹੈ ਫੋਨ ਦੇ ਵਿੱਚ ਗੁਰਬਾਣੀ ਦਾ, ਉਸ ਵਿੱਚ ਗੁਰਬਾਣੀ ਦੇ ਚਾਰ ਚਾਰ ਅਰਥ ਨੇ, ਇੰਨੀ ਸਹੂਲਤ ਹੈ, ਚਾਰ ਚਾਰ ਅਰਥ ਹੈ ਵਿਦਵਾਨਾਂ ਦੇ ਕੀਤੇ ਹੋਏ, ਇੱਕ ਪੁਰਾਤਨ ਹੈ, ਇੱਕ ਨਵੀਨ ਹੈ, ਸਭ ਕੁਛ ਹੈ। ਦੇਖੋ ਉਹਨਾਂ ਬਜ਼ੁਰਗਾਂ ਦੇ ਵੇਲੇ ਕੁਛ ਨਹੀਂ ਸੀ, ਪਰ ਉਹਨਾਂ ਦੇ ਹਿਰਦੇ ਵਿੱਚ ਬਾਣੀ ਸੀ, ਉਹਨਾਂ ਦੇ ਅੰਦਰ ਬਾਣੀ ਸੀ। ਅੱਜ ਸਾਡੇ ਅੰਦਰ ਕੀ ਭਰਿਆ? ਕੂੜ ਭਰਿਆ ਹੋਇਆ। ਦੇਖੋ ਪਤੀਲੇ ਵਿੱਚ, ਬਰਤਨ ਦੇ ਵਿੱਚ ਅਸੀਂ ਕੋਈ ਪਾਣਾ ਹੋਵੇ, ਜਿਵੇਂ ਆਸਾ ਦੀ ਵਾਰ ਵਿੱਚ ਆਪਾਂ ਪੜ੍ਹਦੇ ਹਾਂ, ਵਸਤੂ ਅੰਦਰ ਵਸਤ ਸਮਾਵੈ ਦੂਜੀ ਹੋਵੇ ਪਾਸ। ਹੁਣ ਕੋਈ ਭਾਂਡਾ ਹੈ, ਜਿਵੇਂ ਕਿ ਕੋਈ ਭਾਂਡੇ ਦੇ ਵਿੱਚ, ਬਰਤਨ ਦੇ ਵਿੱਚ ਤੁਸੀਂ ਕੋਈ ਵਸਤੂ ਪਾਣੀ ਹੈ, ਪਦਾਰਥ ਪਾਣਾ ਹੈ, ਦੁੱਧ ਪਾਣਾ ਹੈ, ਪਾਣੀ ਪਾਣਾ ਹੈ, ਪਰ ਉਹਦੇ ਵਿੱਚ ਪਹਿਲੇ ਤੋਂ ਕੋਈ ਪਦਾਰਥ ਪਿਆ ਹੈ, ਉਹਦੇ ਵਿੱਚ ਫਿਰ ਦੂਸਰਾ ਪਦਾਰਥ, ਦੂਸਰੀ ਵਸਤੂ ਨਹੀਂ ਪੈ ਸਕਦੀ। ਸਾਡੇ ਅੰਦਰ ਸ਼ਬਦ ਨੂੰ ਟਿਕਾਣਾ ਹੈ, ਇਹਦੇ ਅੰਦਰੋਂ ਸਭ ਤੋਂ ਪਹਿਲਾਂ ਈਰਖਾ ਨੂੰ ਕੱਢਣਾ ਪਵੇਗਾ, ਜਿਹੜੇ ਔਗੁਣ ਨੇ ਉਹਨਾਂ ਨੂੰ ਕੱਢ ਕੇ ਸੁੱਟਣਾ ਪਵੇਗਾ, ਤਾਂ ਸ਼ਬਦ ਟਿਕੇਗਾ, ਤਾਂ ਨਾਮ ਟਿਕੇਗਾ। ਜੇ ਨਾਮ ਟਿਕੇਗਾ ਤੇ ਉਹ ਪਰਮਾਤਮਾ ਪ੍ਰਗਟ ਹੋ ਜਾਏਗਾ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬੜੀ ਕਿਰਪਾ ਹੋਈ। ਅੱਜ ਸਾਧ ਸੰਗਤ ਜੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨੇ ਵੀ ਅੱਜ ਦੇ ਸ਼ਬਦ ਵਿੱਚ ਮੋਹਰ ਲਾ ਦਿੱਤੀ। ਆਪਾਂ ਨੇ ਸ਼ਲੋਕ ਮਹੱਲਾ ਤੀਜਾ, ਉਹਦੀ ਵੀ ਵਿਚਾਰ ਕੀਤੀ ਹੈ। ਪੌੜੀ ਜਿਹੜੀ ਹੈ ਅੱਗੇ ਮਹਾਰਾਜ ਨੇ ਉਚਾਰਨ ਕੀਤੀ, ਉਸ ਵਿੱਚ ਮਹਾਰਾਜ ਜੀ ਬੇਨਤੀ ਕਰਦੇ ਨੇ, ਹਰ ਹਰ ਆਪਣੀ ਦਇਆ ਕਰ ਹਰ ਬੋਲੀ ਬੈਣੀ। ਇੱਥੇ ਬੇਨਤੀ ਕਰਦੇ ਨੇ ਤੇ ਸਾਨੂੰ ਇਹ ਸਿਖਾਉਂਦੇ ਨੇ ਕਿ ਪ੍ਰਮਾਤਮਾ ਦੇ ਅੱਗੇ ਬੇਨਤੀ ਕਿਵੇਂ ਕਰਨੀ ਹੈ। ਪਾਤਸ਼ਾਹ ਜੀ ਕਹਿੰਦੇ, ਇਹ ਸਭ ਨੂੰ ਹਰਿਆ ਭਰਿਆ ਕਰਨ ਵਾਲੇ ਪ੍ਰਮਾਤਮਾ, ਤੂੰ ਕਿਰਪਾ ਕਰ, ਆਪਣੀ ਦਇਆ ਸਾਡੇ ਤੇ ਕਰ। ਹਰ ਬੋਲੀ ਬਹਿਣੀ, ਐ ਹਰ ਪਰਮਾਤਮਾ ਮੇਰੇ ਤੇ ਇਹ ਕਿਰਪਾ ਕਰਕੇ ਮੈਂ ਤੇਰੀ ਬਾਣੀ ਬੋਲਾਂ। ਬੋਲਾਂ ਤੋਂ ਭਾਵ ਹੈ ਪੜ੍ਹਾਂ। ਅਸੀਂ ਵੀ ਅੱਜ ਇਹ ਬੇਨਤੀ ਕਰੀਏ, ਮਹਾਰਾਜ ਸੱਚੇ ਪਾਤਸ਼ਾਹ ਅਸੀਂ ਤੇ ਬਾਣੀ ਨਹੀਂ ਪੜ੍ਹ ਸਕੇ ਤੇ ਕਿਰਪਾ ਕਰ ਅਸੀਂ ਹੁਣ ਪੜ੍ਹ ਸਕੀਏ। ਜਿਹੜੇ ਪੜ੍ਹਦੇ ਨੇ ਉਹ ਅਰਦਾਸ ਕਰੋ, ਮਹਾਰਾਜ ਅਸੀਂ ਪੜ੍ਹ ਚੁੱਕੇ ਹਾਂ ਜਾਂ ਪੜ੍ਹਦੇ ਹਾਂ, ਸਾਡੇ ਬੱਚੇ ਵੀ ਤੇਰੀ ਬਾਣੀ ਨੂੰ ਪੜ੍ਹੇ। ਅੱਜ ਦਾ ਸ਼ਬਦ ਵੀ ਸਾਨੂੰ ਇਹ ਸਿੱਖਿਆ ਦੇ ਰਿਹਾ। ਜੋ ਅੰਮ੍ਰਿਤ ਵੇਲੇ ਇਹ ਅਸਥਾਨ ਤੇ ਹੁਕਮਨਾਮਾ ਆਇਆ, ਉਹ ਸ਼ਬਦ ਦੀ ਪੰਕਤੀ ਹੈ, ਹਰ ਹਰ ਆਪਣੀ ਦਇਆ ਕਰ ਹਰ ਬੋਲੀ ਬਹਿਣੀ। ਦੇਖੋ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਇੱਕ ਬਚਨ ਮੈਂ ਸਾਂਝਾ ਕਰਕੇ ਸਮਾਪਤੀ ਵਾਲੇ ਪਾਸੇ ਆਵਾਂ। ਜਿਸ ਵੇਲੇ ਪਾਵਨ ਸਰੂਪ ਤਿਆਰ ਹੋਇਆ ਨਾ, ਉਹਦੀ ਮਹਾਨਤਾ ਸਿੱਖਾਂ ਨੇ ਪੁੱਛੀ, ਮਹਾਰਾਜ ਇਹ ਬਾਣੀ ਦੀ ਮਹਾਨਤਾ ਦੱਸੋ। ਮਹਾਰਾਜ ਨੇ ਕਿਹਾ, ਸਿੱਖੋ ਮੇਰੇ ਸਰੂਪ ਤੇ ਜਾਂ ਤੇ ਹੈ ਦੀਰਘ ਸਾਹਿਬ ਜਾਨ ਅਦਾਇਬ ਕਹਿ ਹੋ। ਪਾਤਸ਼ਾਹ ਜੀ ਕਹਿੰਦੇ ਮੇਰਾ ਸਰੂਪ ਹੈ ਨਾ, ਮੇਰਾ ਸਰੀਰ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਮੇਰੇ ਸਰੀਰ ਨਾਲੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵੱਡੇ ਨੇ, ਮਹਾਨ ਨੇ। ਪਾਤਸ਼ਾਹ ਜੀ ਆਖਣ ਲੱਗੇ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਮੇਰੇ ਸਰੂਪ ਤੇ ਯਾਤੇ ਹੈ ਦੀਰਘ ਸਾਹਿਬ ਜਾਨ ਅਦਾਇਬ ਕਹਿ ਹੋ। ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਐ ਸਿੱਖੋ, ਜਿਹੜੀ ਗੁਰੂ ਕੀ ਬਾਣੀ ਹੈ ਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ, ਮੇਰਾ ਸਰੀਰ ਇੱਕ ਥਾਂ ਤੇ ਅੰਮ੍ਰਿਤਸਰ ਦੇ ਵਿੱਚ, ਪਾਤਸ਼ਾਹ ਜੀ ਕਹਿੰਦੇ ਇਹ ਜਿਹੜਾ ਸਰੀਰ ਹੈ ਅੰਮ੍ਰਿਤਸਰ ਵਿੱਚ ਹੈ, ਕਾਬਲ ਵਿੱਚ ਨਹੀਂ ਜਾ ਸਕਦਾ, ਦਿੱਲੀ ਨਹੀਂ ਜਾ ਸਕਦਾ, ਅੰਮ੍ਰਿਤਸਰ ਇੱਕ ਥਾਂ ਤੇ, ਇੱਕੋ ਥਾਂ ਤੇ ਸੰਗਤ ਦਰਸ਼ਨ ਕਰ ਸਕਦੀ ਹੈ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਜ ਇੱਥੇ ਵੀ ਹੈ, ਸੰਸਾਰ ਦੇ ਕੋਨੇ-ਕੋਨੇ ਵਿੱਚ ਹੈ। ਇਹਦੀ ਜੇ ਦੇਣ ਹੈ, ਸਭ ਤੋਂ ਵੱਡੀ ਬਖਸ਼ੀਸ਼ ਹੈ ਤਾਂ ਉਹ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੀ ਹੈ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਕਹਿੰਦੇ ਇੱਕੋ ਸਮੇਂ ਤੇ ਸਾਰੇ ਬ੍ਰਹਮਾਂਡ ਨੂੰ, ਸਾਰੇ ਸ੍ਰਿਸ਼ਟੀ ਨੂੰ ਸਿੱਖਿਆ ਦੇਣ ਵਾਲੇ ਜੇ ਕੋਈ ਹੈ ਤਾਂ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਨ। ਸਵੇਰੇ ਅੰਮ੍ਰਿਤ ਵੇਲੇ ਇੱਥੋਂ ਮੈਂ ਸੋਚਦਾ ਹਾਂ ਕਿ ਆਪ ਸੰਗਤਾਂ ਨੂੰ ਮਹਾਰਾਜ ਨੇ ਇਹ ਬਚਨ ਦੱਸਿਆ ਕਿ ਹਰ ਹਰ ਆਪਣੀ ਦਇਆ ਕਰ, ਇਹ ਬੇਨਤੀ ਕਰੋ ਹਰ ਰੋਜ਼ ਆਪਣੇ ਜੀਵਨ ਵਿੱਚ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਸਾਡੇ ਤੇ ਵੀ ਦਇਆ ਕਰੋ, ਹਰ ਬੋਲੀ ਬੈਣ ਤੇਰੀ ਜਿਹੜੀ ਬਾਣੀ ਹੈ ਮੈਂ ਬੋਲਾਂ, ਉਚਾਰਨ ਕਰਾਂ, ਪੜ੍ਹਾਂ। ਅੱਗੇ ਆਖਦੇ ਨੇ ਹਰ ਨਾਮ ਧਿਆਈ ਹਰ ਉਚਰਾ ਹਰ ਲਾਹਾ ਲੈਣੀ। ਪਹਿਲੀ ਅਰਦਾਸ ਹੈ ਬਾਣੀ ਪੜ੍ਹਨ ਦੀ ਦਾਤ ਮੰਗਣੀ। ਦੂਸਰੀ ਹੈ ਮਹਾਰਾਜ ਤੇਰਾ ਮੈਂ ਨਾਮ ਵੀ ਜਪਾਂ।
ਦੂਸਰੀ ਅਰਦਾਸ ਹੈ, ਮੈਂ ਤੇਰਾ ਨਾਮ ਵੀ ਜਪਾਂ, ਵਾਹਿਗੁਰੂ ਗੁਰੂ ਮੰਤਰ ਦਾ ਜਾਪ ਕਰਾਂ, ਮੂਲ ਮੰਤਰ ਦਾ ਜਾਪ ਕਰਾਂ। ਹਰ ਨਾਮ ਧਿਆਈ ਹਰ ਉਚਰਾਂ, ਹਰ ਲਾਹਾ ਲੈਣੀ ਤੇਰਾ ਨਾਮ ਜਪਣ ਦਾ, ਨਾਮ ਜਪ ਜਪ ਕੇ ਆਪਣੇ ਜੀਵਨ ਦਾ ਲਾਹਾ ਲਹਾਂ। ਅੱਗੇ ਆਖਦੇ ਨੇ ਜੋ ਜਪਦੇ ਹਰ ਹਰ ਦਿਨਸ ਰਾਤ। ਇੱਥੇ ਰਿਜ਼ਲਟ ਦੱਸਦੇ ਨੇ, ਜਿਹੜੇ ਪਰਮਾਤਮਾ ਦਾ ਨਾਮ ਜਪਣਗੇ ਨਾ ਜਾਂ ਜਪਦੇ ਨੇ ਦਿਨ ਰਾਤ, ਉੱਠਦਿਆਂ ਬੈਠਦਿਆਂ ਆਪਣੇ ਕੰਮਾਂ ਨੂੰ ਕਰਦਿਆਂ, ਜੋ ਜਪਦੇ ਹਰ ਹਰ ਦਿਨਸ ਰਾਤ ਤਿਨ ਹਉ ਕੁਰਬਾਨੀ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਉਹਨਾਂ ਤੋਂ ਮੈਂ ਸਦਕੇ ਜਾਂਦਾ ਹਾਂ, ਉਹਨਾਂ ਤੋਂ ਮੈਂ ਕੁਰਬਾਨ ਜਾਂਦਾ ਹਾਂ। ਅੱਗੇ ਆਖਦੇ ਨੇ ਤਿਨ ਹਉ ਕੁਰਬਾਨੀ ਜਿਨ੍ਹਾਂ ਸਤਿਗੁਰ ਮੇਰਾ ਪਿਆਰਾ ਆਰਾਧਿਆ, ਜਿਨ੍ਹਾਂ ਨੇ ਮੇਰੇ ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ ਆਰਾਧਿਆ ਹੈ, ਉਹਨਾਂ ਦੀ ਸੇਵਾ ਕੀਤੀ ਹੈ, ਉਹਨਾਂ ਨੂੰ ਜਪਿਆ ਹੈ। ਸੱਚੇ ਪਾਤਸ਼ਾਹ ਜੀ ਕਹਿੰਦੇ ਤਿੰਨ ਜਨ ਦੇਖਾ ਨੈਣੀ, ਉਹਨਾਂ ਰੱਬ ਦੇ ਪਿਆਰਿਆਂ ਨੂੰ ਮੈਂ ਆਪਣੇ ਨੇਤਰਾਂ ਦੇ ਨਾਲ ਦੇਖਾਂ। ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹਨ ਵਾਲੇ, ਬਾਣੀ ਦਾ ਕੀਰਤਨ ਕਰਨ ਵਾਲੇ, ਬਾਣੀ ਦੀ ਕਥਾ ਕਰਨ ਵਾਲਿਆਂ ਨੂੰ ਇਸ ਕਰਕੇ ਪੂਜਿਆ ਜਾਂਦਾ, ਇਸ ਕਰਕੇ ਸਤਿਕਾਰ ਦਿੱਤਾ ਜਾਂਦਾ ਕਿ ਸਤਿਗੁਰੂ ਦੀ ਬਾਣੀ ਪੜ੍ਹਦੇ ਨੇ। ਅਸੀਂ ਵੀ ਸਤਿਗੁਰੂ ਦੀ ਬਾਣੀ ਪੜ੍ਹਾਂਗੇ ਤਾਂ ਸਤਿਗੁਰੂ ਦਾ ਸਾਧ ਸੰਗਤ ਜੀ ਮਾਣ ਸਤਿਕਾਰ ਸਾਨੂੰ ਪ੍ਰਾਪਤ ਹੋਵੇਗਾ, ਪਿਆਰ ਮਿਲੇਗਾ। ਤੇ ਅੱਗੇ ਸੱਚੇ ਪਾਤਸ਼ਾਹ ਜੀ ਆਖਦੇ ਨੇ ਅਖੀਰਲੀ ਪੰਕਤੀ ਵਿੱਚ, ਹਉ ਵਾਰਿਆ ਆਪਣੇ ਗੁਰੂ ਕਉ ਜਿਨ ਮੇਰਾ ਹਰ ਸੱਜਣ ਮੇਲਿਆ ਸੈਣੀ। ਕਹਿੰਦੇ ਜਿਸ ਮੇਰੇ ਸਤਿਗੁਰੂ ਨੇ ਮੈਨੂੰ ਆਪਣਾ ਸੈਣੀ ਕਹਿੰਦੇ ਸਾਥੀ ਨੂੰ, ਜਿਸ ਨੇ ਮੇਰੇ ਸਾਥੀ ਪਰਮਾਤਮਾ ਦੇ ਨਾਲ ਮਿਲਾ ਦਿੱਤਾ ਜਿਸ ਗੁਰੂ ਨੇ, ਮੈਂ ਉਸ ਗੁਰੂ ਤੋਂ ਕੁਰਬਾਨ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਆਖਦੇ ਨੇ ਜੇ ਸਾਨੂੰ ਵੀ ਪਰਮਾਤਮਾ ਸਾਥੀ ਨੂੰ ਮਿਲਣਾ ਹੈ ਤਾਂ ਸਾਨੂੰ ਸਤ ਤਾਂ ਸਾਨੂੰ ਸਤਿਗੁਰੂ ਦੀ ਓਟ ਲੈਣੀ ਪੈਣੀ, ਸਤਿਗੁਰੂ ਦੀ ਬਾਣੀ ਪੜ੍ਹਨੀ ਜ਼ਰੂਰੀ ਹੈ, ਸਤਿਗੁਰੂ ਦੀ ਬਾਣੀ ਦਾ ਉਪਦੇਸ਼ ਹਿਰਦੇ ਵਿੱਚ ਵਸਾਉਣਾ ਜ਼ਰੂਰੀ ਹੈ, ਤਾਂ ਹੀ ਸਾਧ ਸੰਗਤ ਜੀ ਉਸ ਪਰਮਾਤਮਾ ਨੂੰ ਅਸੀਂ ਮਿਲ ਸਕਦੇ ਹਾਂ। ਸਾਡਾ ਜੀਵਨ ਇੱਕ ਪਾਣੀ ਦੀ ਬੂੰਦ ਦੀ ਤਰ੍ਹਾਂ ਹੈ। ਪਾਣੀ ਦਾ ਬੂੰਦ ਦਾ ਇਕੱਲਾ ਹੋਣਾ ਕੁਛ ਨਹੀਂ ਹੈ, ਵਿਅਰਥ ਹੈ। ਪਾਣੀ ਦੀ ਬੂੰਦ ਇਕੱਲੀ ਹੈ ਤਾਂ ਇੱਕ ਦਿਨ ਸੁੱਕ ਜਾਏਗੀ, ਨਾਸ਼ ਹੋ ਜਾਏਗੀ। ਪਾਣੀ ਦੀ ਬੂੰਦ ਵਿਸ਼ਾਲ ਨਦੀ ਜਾਂ ਸਮੁੰਦਰ ਵਿੱਚ ਮਿਲੇਗੀ ਤਾਂ ਨਦੀ ਦਾ ਰੂਪ ਸਮੁੰਦਰ ਦਾ ਰੂਪ ਕਹਾਏਗੀ। ਅਸੀਂ ਬੂੰਦ ਦੇ ਨਿਆਈ ਹੈ, ਸ਼ਬਦ ਸਾਗਰ ਹੈ, ਸਮੁੰਦਰ ਹੈ, ਉਹਦੇ ਵਿੱਚ ਜੇ ਲੀਨ ਹੋਣਾ ਹੈ ਤੇ ਫਿਰ ਸਿਮਰਨ ਨਾਲ ਬਾਣੀ ਪੜ੍ਹ ਕੇ ਇਹ ਰਸਤਾ ਹੈ ਜੋ ਸਾਨੂੰ ਸੱਚੇ ਪਾਤਸ਼ਾਹ ਨੇ ਦਿੱਤਾ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਮਿਹਰ ਬਖਸ਼ਿਸ਼ਾਂ ਕਰਨ। ਅੱਜ ਦਾ ਜਿਹੜਾ ਉਪਦੇਸ਼ ਹੈ ਸਾਡੇ ਸਭ ਦੇ ਹਿਰਦਿਆਂ ਵਿੱਚ ਵਸੇ, ਸਾਨੂੰ ਵੀ ਇਸ ਹੁਕਮਨਾਮੇ ਰਾਹੀਂ ਉਹ ਅਰਦਾਸ ਆਪਣੇ ਜੀਵਨ ਵਿੱਚ ਧਾਰਨ ਕਰਨ ਦਾ ਧਾਰਨ ਕਰਨ ਦੀ ਜਾਚ ਆ ਜਾਵੇ। ਇੰਨੀਆਂ ਬੇਨਤੀਆਂ ਦਾਸ ਵੱਲੋਂ ਪ੍ਰਵਾਨ ਕਰਨੀਆਂ। ਇੱਥੋਂ ਦੇ ਪ੍ਰਬੰਧਕ ਜਨ, ਪ੍ਰਧਾਨ, ਮੈਂਬਰ ਸਾਹਿਬਾਨ ਸਭ ਦਾ ਬਹੁਤ ਬਹੁਤ ਧੰਨਵਾਦ। ਗੁਰੂ ਕੀਆਂ ਸੰਗਤਾਂ ਦਾ ਧੰਨਵਾਦ।
ਦਾਸ ਵੱਲੋਂ ਦਾਸ ਦੇ ਨਾਲ ਆਏ ਹੋਏ ਸਤਿਕਾਰਯੋਗ ਸਰਦਾਰ ਰਵਿੰਦਰ ਸਿੰਘ ਜੀ ਬੁੰਗਈ, ਸਾਬਕਾ ਸਕੱਤਰ ਗੁਰਦੁਆਰਾ ਬੋਰਡ, ਅਤੇ ਸਰਦਾਰ ਮਨਜੀਤ ਸਿੰਘ ਜੀ ਕਰੀਬਨਗਰ ਵਾਲੇ ਗੁਰਮੁਖ ਜਨ ਆਏ ਨੇ। ਆਪ ਸੰਗਤਾਂ ਦਾ ਧੰਨਵਾਦ। ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਗੁਰਪੁਰਬ ਦੀਆਂ ਆਪ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਦਾਸ ਵੱਲੋਂ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ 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 ਤਰ੍ਹਾਂ ਦੀ ਭੁੱਲਾਂ ਦੀ ਖਿਮਾ ਬਖਸ਼ਣੀ। ਅਖੀਰਲੀਆਂ ਪੰਕਤੀਆਂ ਆਪਾਂ ਪੜ੍ਹ ਕੇ ਸਮਾਪਤੀ ਕਰੀਏ ਜੀ। ਹਉ ਵਾਰਿਆ ਆਪਣੇ ਗੁਰੂ ਕੋ, ਜਿਨ ਮੇਰਾ ਹਰ ਸੱਜਣ ਮੇਲਿਆ ਸੈਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਠੀਕ ਹੈ, ਠੀਕ ਹੈ। ਅਭੀ क्या ਆਨੰਦ ਸਾਹਿਬ ਕਰਨੇ ਕਾ ਕੱਲ ਨਹੀਂ।